ਨਕੋਦਰ ਵਿਖੇ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਵਿਸ਼ੇਸ਼ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਵਿੱਚ ਇਨਕਮ ਟੈਕਸ ਆਫਿਸ ਦੇ ਇੰਸਪੈਕਟਰ ਅਸ਼ਵਨੀ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਇਨਕਮ ਟੈਕਸ ਨੂੰ ਲੈ ਕੇ ਜੋ ਅਵੇਅਰਨੈਸ ਹੈ, ਉਹ ਸਾਰਿਆਂ ਨਾਲ ਸਾਂਝੀ ਕੀਤੀ ਗਈ, ਜੋ ਇਸ ਕੈਂਪ ਦੇ ਵਿੱਚ ਵਪਾਰੀ ਪਹੁੰਚੇ ਸਨ। ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਨਕਮ ਟੈਕਸ ਡਿਪਾਰਟਮੈਂਟ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਜੇਕਰ ਅਸੀਂ time to time income tax pay ਕਰਾਂਗੇ ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਡਿਪਾਰਟਮੈਂਟ ਤੋਂ ਡਰਨ ਦੀ ਲੋੜ ਨਹੀਂ। ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਹਮੇਸ਼ਾ ਹੀ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਇਨਕਮ ਟੈਕਸ ਸਮੇਂ ਤੋਂ ਸਮੇਂ ਭਰਨਾ ਚਾਹੀਦਾ ਹੈ।
ਆਪਾਂ ਕੁਐਰੀ ਲੈ ਸਕਦੇ ਹਾਂ। ਹਾਂਜੀ, ਸਰਦਰਸ਼ਨ ਸਿੰਘ ਜੀ ਨੂੰ ਮੈਂ ਬੇਨਤੀ ਕਰ ਰਿਹਾ ਜੀ, ਤੁਹਾਡੇ ਕੋਈ ਵਿਚਾਰ, ਕੋਈ ਕੋਈ ਤੁਹਾਡੇ ਦਿਮਾਗ ਤੇ ਗੱਲ ਹੋਣੀ, ਕੋਈ ਪੁੱਛਣ ਵਾਲੀ ਕੋਈ ਗੱਲ ਕੀਤੀ ਹੋਣੀ ਇਹਨਾਂ ਨਾਲ ਕੋਈ? ਹਾਂਜੀ, ਉਹਦੇ ਮੁਤੱਲਕ ਮੈਂ ਕਹਿ ਰਿਹਾ ਕਿ ਤੁਸੀਂ ਇੱਥੇ ਆ ਕੇ ਗੱਲ ਕਰਨੀ, ਇੱਥੇ ਕਰਦੇ ਜੀ, ਉੱਥੇ ਕਹੋ, ਮੈਂ ਉੱਥੇ ਆ ਜਾਊਂ।
ਜ਼ੀਰੋ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਗੱਲ ਇੰਨੀ ਆ ਵੀ ਜੇਕਰ ਜਿਹੜਾ EMPLOYEE, ਜਿਹੜਾ ਬੰਦਾ ਕੋਈ ਟੈਕਸ ਦਿੰਦਾ, ਉਹਨਾਂ ਦੀ ਇੱਕ ਸਲੈਬ ਬਣਾਤੀ ਜਾਵੇ ਵੀ ਦਸ ਲੱਖ ਤੱਕ ਉਹ ਪੈਂਹਠ ਸਾਲ ਦੀ ਉਮਰ ਤੋਂ ਬਾਅਦ ਉਹ ਦੇਣਗੇ, ਤਾਂ ਕਿ ਉਹਨਾਂ ਦੇ ਬੁਢਾਪੇ ਵਿੱਚ ਉਹ ਪੈਸੇ ਜਿਹੜੇ ਉਹ ਕੰਮ ਆਉਣ। ਇਹੀ ਇੱਕ ਗੱਲ ਹੈ। ਇਹਦੀ ਜਿਹੜੀ ਜਾਣਕਾਰੀ ਆ, ਇਹ ਜਲੰਧਰ ਤੱਕ, ਦਿੱਲੀ ਤੱਕ ਪਹੁੰਚ।
ਲੇਕਿਨ ਜਿਹੜਾ ਪੈਨਸ਼ਨ ਲਗਾਉਣ ਦਾ ਹੈਗਾ ਨਾ ਸਿਸਟਮ, ਉਹ ਗਵਰਨਮੈਂਟ ਦੀ ਅਲੱਗ ਅਥਾਰਟੀਜ਼ ਹੈ। ਸਾਡੇ ਮਤਲਬ ਡਿਪਾਰਟਮੈਂਟ ਦਾ ਮੇਨ ਮਕਸਦ ਜਿਹੜਾ ਹੈਗਾ, ਸਾਡਾ ਇਨਕਮ ਟੈਕਸ ਡਿਪਾਰਟਮੈਂਟ ਕਿਸ ਚੀਜ਼ ਨੂੰ ਦੇਖਦਾ ਹੈ ਕਿ ਉਹ ਪੈਨਸ਼ਨ ਨਾਲ ਰਿਲੇਟਿਡ ਦੇਣ ਦਾ ਨਹੀਂ ਹੈਗਾ ਪੈਨਸ਼ਨ ਦਾ, ਉਹ ਪੈਨਸ਼ਨ ਦੀ ਜਿਹੜੀ ਹੈ ਤੇ ਦਰਖਤ ਤੇ ਲੱਗੇ ਹੋਏ ਜਿਹੜੇ ਅਹ, ਜਿਹੜੇ ਫਰੂਟ ਹੈ, ਜਿਹੜੀ ਉਹਦੀ ਇਨਕਮ ਹੈ, ਉਹਦਾ ਤੀਹ ਪਰਸੈਂਟ ਹਿੱਸਾ ਡਿਪਾਰਟਮੈਂਟ ਦਾ ਬਣਦਾ, ਗਵਰਨਮੈਂਟ ਦਾ, ਯਾਨੀ ਕਿ ਇਨਕਮ ਟੈਕਸ ਦਾ। ਨਕੋਦਰ ਦੇ ਵਿੱਚ, ਹਾਂ।
ਕੀ ਕਹਿਣਾ ਚਾਹੋਗੇ?
ਨਕੋਦਰ ਦੇ ਵਿੱਚ ਅਸੀਂ ਅਵੇਅਰਨੈਸ ਕੈਂਪ ਲਗਾਇਆ ਜੀ। ਮੈਂ ਇਨਕਮ ਟੈਕਸ ਅਫਸਰ ਨਕੋਦਰ ਅਸ਼ਵਨੀ ਕੁਮਾਰ। ਸਾਡੇ ਐਡਵਾਂਸ ਟੈਕਸ ਦੇ ਰਿਗਾਰਡਿੰਗ ਜਿਹੜੀ ਡੇਟ ਆ ਰਹੀ ਹੈ ਪੰਦਰਾਂ ਦਸੰਬਰ, ਥਰਡ ਕੁਆਟਰ ਦੀ ਹੈਗੀ ਹੈ ਜੀ। ਤੇ ਅਸੀਂ ਲੋਕਾਂ ਨੂੰ ਇਹ ਅਵੇਅਰ ਕੀਤਾ ਹੈ ਕਿ ਜਿਹੜਾ ਆਪਣਾ ਐਡਵਾਂਸ ਟੈਕਸ ਹੈ, ਉਹ ਆਪਣਾ ਟਾਈਮ ਸਿਰ ਜਮ੍ਹਾਂ ਕਰਾਉਣ, ਤਾਂ ਕਿ ਅ, ਜਿਹੜਾ ਸੈਲਫ ਅਸੈਸਮੈਂਟ ਦੇ ਤੇ ਜਿਹੜਾ ਆਪਣਾ ਵਿਆਜ ਦੇਣਾ ਪੈਂਦਾ, ਉਸ ਤੋਂ ਬਚਣ ਔਰ ਟਾਈਮਲੀ ਆਪਣੀ ਕੁਆਟਰਲੀ ਜਿਹੜੀ ਹੈ ਇੰਸਟਾਲਮੈਂਟ ਬਣਦੀ ਹੈਗੀ ਆ ਉਹ ਟੈਕਸ ਦੀ, ਉਹ ਐਡਵਾਂਸ ਟੈਕਸ ਦੀ ਉਹ ਜਮ੍ਹਾਂ ਕਰਾਉਣ। ਤੇ ਇਸ ਤੋਂ ਇਸ ਤੋਂ ਇਲਾਵਾ ਹੋਰ ਗੁਜ਼ਾਰਿਸ਼ ਕੀਤੀ ਹੈ ਕਿ ਜਿਹੜੀਆਂ ਤਿੰਨ ਸਾਲਾਂ ਦੀਆਂ ਪੁਰਾਣੀਆਂ ਅਜੇ ਰਿਟਰਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਕਿਸੇ ਦੀ ਰਹਿ ਗਈ ਹੈ, ਤਾਂ ਹਜੇ ਵੀ ਮਾਰਚ ਤੱਕ ਉਹ ਵੀਹ ਮਤਲਬ ਆਪਣਾ ਅਪਡੇਟਡ ਰਿਟਰਨਾਂ ਫਾਈਲ ਕਰ ਸਕਦੇ ਹੈਗੇ ਆ।
ਸਰ, ਅੱਜ ਕਈ ਜਿਹੜੇ ਅਹ, ਵਪਾਰੀ ਆਏ ਸਨ, ਉਹਨਾਂ ਵੱਲੋਂ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ ਗਈਆਂ। ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਇਹਨਾਂ ਨੂੰ ਆ ਰਹੀਆਂ ਵਪਾਰੀਆਂ ਨੂੰ ਜ਼ਿਆਦਾ?
ਦੇਖੋ ਜੀ, ਵਪਾਰੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਉਹਨਾਂ ਨੇ ਆਪਣੇ ਲੈਵਲ ਤੇ ਕੀਤੀਆਂ। ਸਾਡੇ ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਆਪਾਂ ਉਹਨਾਂ ਨੂੰ ਨਹੀਂ ਮਤਲਬ ਦੇਖਦੇ ਉਸ ਨਜ਼ਰੀਏ ਨਾਲ। ਹਾਂ, ਉਹਨਾਂ ਦੇ ਕੁਝ ਸੀਗੇ ਕਿ ਸੀਨੀਅਰ ਸਿਟੀਜ਼ਨ ਦਾ ਕੁਐਸਚਨ ਆਇਆ ਸੀਗਾ ਕਿ ਸਾਨੂੰ ਕੁਝ ਬੈਨੀਫਿਟਸ ਨਹੀਂ ਮਿਲਦੇ। ਉਹਨਾਂ ਨੂੰ ਇਹ ਦੱਸਿਆ ਕਿ ਸੀਨੀਅਰ ਸਿਟੀਜ਼ਨ ਦੇ ਵਿੱਚ ਅ, ਸਾਨੂੰ ਟੈਕਸ ਦੀਆਂ ਡਿਡਕਸ਼ਨਸ ਅਲੱਗ ਹੈ, ਮਤਲਬ ਸੱਠ ਸਾਲ ਤੋਂ ਉੱਪਰ ਆ ਜਿਹੜੇ ਸੁਪਰ ਸੀਨੀਅਰ ਸਿਟੀਜ਼ਨ ਉਹਨਾਂ ਤੋਂ ਵੀ ਹੈ ਤੇ ਉਹਨਾਂ ਨੂੰ ਆਲਰੇਡੀ ਗਵਰਨਮੈਂਟ ਦੇ ਰਹੀ ਹੈ। ਕੁਝ ਪਾਲਿਸੀਜ਼ ਹੈਗੀਆਂ ਜਿਨ੍ਹਾਂ ਦੇ ਵਿੱਚ ਉਹ ਇਨਵੈਸਟਮੈਂਟ ਕਰਦੇ ਆ ਤਾਂ ਉਹਨੂੰ ਬੈਨੀਫਿਟ ਮਿਲਦਾ ਹੈਗਾ।
ਤੇ ਸਰ, ਕੀ ਕਹਿਣਾ ਚਾਹੋਗੇ ਜਿਹੜੇ ਇਨਕਮ ਟੈਕਸ ਡਿਪਾਰਟਮੈਂਟ ਤੋਂ ਹਜੇ ਵੀ ਲੋਕ ਡਰ ਜਾਂਦੇ ਆ?
ਨਹੀਂ, ਡਿਪਾਰਟਮੈਂਟ ਤਾਂ ਹੁਣ ਬਹੁਤ ਜ਼ਿਆਦਾ ਫੈਮਿਲੀਅਰ ਹੋ ਗਿਆ ਜੀ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਹਾਂ, ਇਹ ਹੈ ਕਿ ਤੁਸੀਂ ਤੁਹਾਡਾ ਏਐਸ ਮਤਲਬ ਤੁਹਾਡਾ ਸਿਸਟਮ ਦੇ ਵਿੱਚ ਸਾਰਾ ਕੁਝ ਆ ਜਾਂਦਾ, ਡਿਪਾਰਟਮੈਂਟ ਕੋਈ ਡਿਜੀਟਲ ਹੋ ਚੁੱਕਿਆ ਹੈ, ਉਹਦੇ ਵਿੱਚ ਜੋ ਵੀ ਆਪਾਂ ਟ੍ਰਾਂਜੈਕਸ਼ਨ ਕਰਦੇ ਹਾਂ ਡਿਪਾਰਟਮੈਂਟ ਦੀ ਨਜ਼ਰ ਹੁੰਦੀ ਹੈ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਪੈਨਲਟੀਆਂ ਔਰ ਜੁਰਮਾਨੇ ਤੋਂ ਬਚਣ ਵਾਸਤੇ ਆਪਣੇ ਟਾਈਮਲੀ ਉਹ ਆਪਣਾ ਰਿਟਰਨ ਜਿਹੜੀ ਆ ਉਹ ਇਹ ਚੈੱਕ ਕਰਕੇ ਕਰਨ, ਸੋ that ਕਿ ਕੋਈ ਪੈਨਲਟੀ ਵਗੈਰਾ ਤੋਂ ਬਚਿਆ ਜਾ ਸਕੇ।
ਸਰ, ਅੱਗੇ ਦੇਖਿਆ ਜਾਂਦਾ ਸੀ ਜਦੋਂ ਇਨਕਮ ਟੈਕਸ ਡਿਪਾਰਟਮੈਂਟ ਆਉਂਦਾ ਸੀਗਾ ਤੇ ਲੋਕ ਆਪਣੀਆਂ ਦੁਕਾਨਾਂ ਬੰਦ ਕਰ ਦਿੰਦੇ ਸੀਗੇ, ਹੁਣ ਵੀ ਇਸ ਤਰ੍ਹਾਂ ਦੇ ਕੋਈ ਹਾਲਾਤ ਹੈਗੇ ਆ?
ਦੇਖੋ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਡਰੇਗਾ ਸਿਰਫ ਉਹੀ ਜਿਹੜਾ ਜਿਹੜਾ ਡਿਫਾਲਟਰ ਹੋਏਗਾ, ਬਾਕੀ ਕਿਸੇ ਨੂੰ ਡ- ਡਰਨ ਦੀ ਲੋੜ ਨਹੀਂ ਹੈ। ਔਰ ਜੁਰਿਸਡਿਕਸ਼ਨ ਅਫਸਰ ਤੁਹਾਡੇ ਕੋਲ ਇਸੇ ਕਰਕੇ ਡਿਊਟੀ ਲਾਈ ਗਈ ਹੈ, ਅਗਰ ਕੋਈ ਦਿੱਕਤ ਹੈਗੀ ਹੈ ਤਾਂ ਉਹਦੇ ਕੋਲ ਜਾ ਕੇ ਅਪਰੋਚ ਕਰ ਸਕਦੇ ਹੋ, ਨਹੀਂ ਤਾਂ ਆਨਲਾਈਨ ਤੁਹਾਡੇ ਕੋਲ ਕੋਈ ਵੀ ਗ੍ਰੀਵੈਂਸ ਹੈ, ਈ ਨਿਵਾਰਨ ਹੈ, ਸੀਪੀ ਗ੍ਰਾਮ ਹੈ, ਤੁਸੀਂ ਉਹ ਆਪਣੀ ਉਹ ਪਾ ਸਕਦੇ ਹੋ।
ਅੱਜ ਜਿਹੜੇ ਵਪਾਰੀ ਹੈਗੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵਪਾਰੀਆਂ ਨੂੰ ਅੱਜ ਦੀ ਮੇਰੀ ਅਪੀਲ ਦਾ ਅੱਜ ਦਾ ਮੇਨ ਮਕਸਦ ਇਹੀ ਸੀਗਾ ਕਿ ਜਿਹੜੀ ਥਰਡ ਇੰਸਟਾਲਮੈਂਟ ਹੈਗੀ ਐਡਵਾਂਸ ਟੈਕਸ ਦੀ, ਉਹ ਆਪਣੀ ਜਮ੍ਹਾਂ ਕਰਾਉਣ ਟਾਈਮ ਸਿਰ, ਤਾਂ ਕਿ ਉਹ ਆਪਣੇ ਵਿਆਜ ਤੋਂ ਬਚਣ, ਪਲੱਸ ਸੈਲਫ ਅਸੈਸਮੈਂਟ ਟੈਕਸ ਨੂੰ ਅਵੋਇਡ ਕੀਤਾ ਜਾਵੇ।